ਜਿੱਦਾਂ ਇਹ ਮੇਰੇ ਨਾਲ ਨੇ, ਜਿੰਨਾ ਚਿਰ ਮੈਂ ਨਾ ਨਾ ਕਿਹਾ ਓਨਾ ਚਿਰ ਇਹਨਾਂ ਦੇ ਆਰਡਰ ਨਹੀਂ ਕੈਂਸਲ ਹੋਣੇ। ਭਾਵੇਂ ਆ ਜੇ, ਨਹੀਂ ਤੇ ਮੈਂ ਤਾਂ ਦੋ ਮਿੰਟ ਜਦੋਂ ਕਹਿ ਵੀ ਦੇ ਦੇ ਇੱਥੋਂ ਇੱਕ ਲਾ ਲਾ ਯਾਰ, ਉਹ ਦੇ ਦੇ ਜਦੋਂ ਤੂੰ ਲਾ। ਹਾਂਜੀ ਦੱਸੋ, ਹਾਂ ਦੱਸੋ ਦੱਸੋ ਦੱਸੋ। ਦੇਖ ਮਿੰਟ ਓਏ ਵੀ ਹਾਂ ਵੀਡੀਓ ਨੂੰ ਦੱਸ।
ਪਹਿਲਾਂ ਤੇ ਸਾਡੇ ਹੈਗਾ ਸੀ ਨਰੇਗਾ ਦਾ ਉਹ ਦਰਬਾਰ ਸੀ ਮੁੰਡਾ, ਹੁਣ ਆ ਗਿਆ ਆ ਉਹ।
ਨਾ ਨਾ ਪਹਿਲਾਂ ਤੂੰ ਦੱਸ ਦੇ, ਮੈਂ ਨਵਾਂ ਲੈ ਕੇ ਆ ਗਏ। ਉਹ ਤੁਸੀਂ ਇਹ ਕਾਕਾ ਜਾਣਾ ਜਦੋਂ ਨਾਲ ਨਹੀਂ ਫਿਰਦੇ।
ਮੰਡੀਆਂ ਤੇ ਨੋਟ ਕਰਦੇ ਨਹੀਂ ਪਏ ਜ਼ਰੂਰ।
ਉਹ ਕਰ ਦੋ ਅੱਜ ਮੀਟਿੰਗ ਅੱਜ ਕਰਾ ਦਿੰਦੇ ਆ।
ਉਹ ਹੁਣੇ ਮਾੜੇ ਆ।
ਮੈਂ ਕਿਹਾ ਅੱਜ ਉਹਨੇ
ਧਾਲੀਵਾਲ ਸਾਹਿਬ, ਅੱਜ ਲੋਕ ਦਰਬਾਰ ਲਗਾਇਆ ਗਿਆ, ਲੋਕਾਂ ਦੀ ਮੁਸ਼ਕਲਾਂ ਸੁਣੀ,
ਅੱਜ ਆਪਾਂ ਮਤਲਬ ਜਿਹੜਾ ਅਜਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਲੋਕ ਦਰਬਾਰ ਜਿਹੜਾ ਜਨਤਾ ਦਰਬਾਰ ਜਿਹੜਾ ਲਾਇਆ ਸੀਗਾ, ਸਵੇਰ ਤੋਂ ਲੱਗੇ ਸੀਗੇ, ਬਹੁਤ ਲੋਕ ਆਏ ਆ, ਬਹੁਤ ਲੋਕਾਂ ਦੇ ਕੰਮ ਕੀਤੇ ਆ। ਸਾਡੀ ਕੋਸ਼ਿਸ਼ ਇਹ ਹੈ ਕਿ ਕੋਈ ਵੀ ਬੰਦਾ ਜਿਹੜਾ ਜਿਹਦਾ ਕੰਮ ਆ ਉਹਦਾ ਕੰਮ ਨਾ ਰਹਿ ਜੇ। ਔਰ ਜਨਤਾ ਦਰਬਾਰ 'ਚ ਅਸੀਂ ਸਾਰਿਆਂ ਨੂੰ ਪੁੱਛਦੇ ਹਾਂ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜਿਹੜੇ ਕਿੱਦਾਂ ਚੱਲ ਰਹੇ ਆ। ਅੱਜ ਵੀ ਅਸੀਂ ਇੱਕ ਕਰੋੜ ਤੋਂ ਉੱਪਰ ਜਿਹੜੇ ਆ ਚੈੱਕ ਜਿਹੜੇ ਆ ਬਾਰਾਂ ਤੇਰਾਂ ਪਿੰਡਾਂ ਨੂੰ ਉਹ ਦਿੱਤੇ ਆ। ਉਹਨਾਂ ਦੀਆਂ ਪ੍ਰਪੋਜ਼ਲਾਂ ਬਣਾਈਆਂ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਕੀ ਕੁਛ ਕਰਨਾ। ਸਾਡਾ ਲੋਕ ਦਰਬਾਰ ਲਾਉਣ ਦਾ ਮਤਲਬ ਇਹ ਆ ਕਿ ਜਿਹੜਾ ਅਜਨਾਲੇ ਦੇ ਵਿੱਚ ਵਿਕਾਸ ਹੈ ਉਹ ਜਿਹੜੇ ਮਤਲਬ ਆਪਾਂ ਕਰਾਉਣੇ ਆ। ਔਰ ਵਿਕਾਸ ਦੀਆਂ ਵੀ ਕਈ ਸ਼ਿਕਾਇਤਾਂ ਆਉਂਦੀਆਂ, ਜਿੱਦਾਂ ਹੁਣੇ ਇੱਕ ਪਿੰਡ ਦੀ ਮੱਤੇ ਨੰਗਲ ਦੀ ਪੰਚਾਇਤ ਆਈ ਸੀਗੀ ਤੇ ਸਰਪੰਚ ਸਾਹਿਬ ਕਹਿਣ ਡਏ ਸੀ ਕਿ ਉਹਨਾਂ ਦੇ ਪਿੰਡ 'ਚ ਸਟੇਡੀਅਮ ਬਣਨ ਵਾਲਾ। ਇੱਕ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਸੈਂਟਰਲਾਈਜ਼ ਇੱਕ ਗਲੀ ਆ ਜਿਹੜੀ ਜਿੱਥੋਂ ਸਾਰਾ ਪਿੰਡ ਲੰਘਦਾ, ਉਹ ਬਣਨ ਵਾਲੀ ਹੈ। ਤੇ ਜਦੋਂ ਹੀ ਜਨਤਾ ਦਰਬਾਰ ਲਾਉਂਦੇ ਆ, ਮੈਂ ਉਸੇ ਵੇਲੇ ਬੀਡੀਓ ਸਾਹਿਬ ਦੀ ਡਿਊਟੀ ਲਾਈ, ਕੱਲ੍ਹ ਬੀਡੀਓ ਸਾਹਿਬ ਉੱਥੇ ਜਾਣਗੇ ਮੱਤੇ ਨੰਗਲ। ਜਦੋਂ ਆਪਾਂ ਜਨਤਾ ਦਰਬਾਰ ਲਾਉਂਦੇ ਆ ਤਾਂ ਉਦੋਂ ਲੋਕ ਆਪਣੇ ਜਾਤੀ ਕੰਮ ਵੀ ਦੱਸਦੇ ਆ ਤੇ ਆਪਣੇ ਪਿੰਡਾਂ ਦੇ ਵਿਕਾਸ ਦੇ ਕੰਮ ਵੀ ਦੱਸਦੇ ਆ। ਇਹ ਜਿਹੜਾ ਸਾਡਾ ਤਜਰਬਾ ਪਿਛਲੇ ਦੋ ਤਿੰਨ ਸਾਲ ਤੋਂ ਬਹੁਤ ਕਾਮਯਾਬ ਰਿਹਾ। ਇੱਕ ਤੇ ਲੋਕਾਂ ਦੇ ਵਿੱਚ ਰਹੀਦਾ, ਲੋਕਾਂ ਨੂੰ ਮਿਲੀਦਾ, ਆਪਣੇ ਹਲਕੇ ਦੇ ਲੋਕਾਂ ਨੂੰ। ਸੋ ਆਪਾਂ ਮਤਲਬ ਜਿਹੜਾ ਪਿਛਲੇ ਤਿੰਨ ਸਾਲ ਦੀ ਤਰ੍ਹਾਂ ਇਸ ਹਲਕੇ ਦਾ ਜਿਹੜਾ ਵਿਕਾਸ ਹੈ ਅਜਨਾਲੇ ਦਾ, ਮੇਰੇ ਮਨ ਦੀ ਇੱਛਾ ਕਿ ਇਹਦਾ ਵਿਕਾਸ ਪੰਜਾਬ ਸਭ ਤੋਂ ਜ਼ਿਆਦਾ ਵਧੀਆ ਬਿਹਤਰੀਨ ਹਲਕਾ ਇਹ ਬਣੇ। ਔਰ ਮੈਂ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਆਪਾਂ ਪੰਦਰਾਂ, ਸੋਲਾਂ, ਸਤਾਰਾਂ ਤਿੰਨ ਦਿਨ ਫੇਰ ਸਕੂਲਾਂ ਦੇ ਵਿੱਚ ਹੋਵਾਂਗੇ। ਆਪਾਂ ਤੁਹਾਨੂੰ ਸਕੂਲਾਂ 'ਚ ਲੈ ਕੇ ਜਾਵਾਂਗੇ ਕਿ ਸਕੂਲਾਂ ਦੇ ਕਿੰਨੀਆਂ ਬਿਲਡਿੰਗਾਂ ਬਣ ਗਈਆਂ, ਕਿੰਨੇ ਕਮਰੇ ਬਣ ਗਏ, ਕਿੰਨੇ ਜਿਹੜੇ ਆ ਸ਼ੈੱਡ ਵਗੈਰਾ ਉੱਥੇ ਬਣਾਤੇ ਆ। ਉਹ ਤਿੰਨ ਦਿਨ ਤੁਹਾਨੂੰ ਮੀਡੀਆ ਟੀਮ ਨੂੰ ਨਾਲ ਖੜਾਂਗੇ। ਜਿਹੜੇ ਵਿਰੋਧੀ ਵਿਕਾਸ ਵੇਖ ਕੇ ਬਿਨਾਂ ਬੁਖਲਾਹਟ ਤੋਂ ਉੱਦਾਂ ਹੀ ਬੋਲੀ ਜਾਂਦੇ ਆ, ਗਲਤ ਟਿੱਪਣੀਆਂ ਕਰਦੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਯਾਰ ਤੁਸੀਂ ਗਰਾਊਂਡ ਤੇ ਜਾਓ, ਲੋਕਾਂ 'ਚ ਜਾਓ।
ਗਲਤ ਟਿੱਪਣੀਆਂ ਕਰ ਰਹੇ।
ਤੁਸੀਂ ਪਝੱਤਰ ਸਾਲ ਰਾਜ ਕੀਤਾ ਕਾਂਗਰਸ ਅਕਾਲੀਆਂ ਨੇ ਤੇ ਬੀਜੇਪੀ ਵਾਲਿਆਂ ਨੇ।
ਪਝੱਤਰਾਂ ਸਾਲਾਂ 'ਚ ਤੁਸੀਂ ਯਾਰ ਕਦੀ ਕੋਈ ਨਹੀਂ ਛਕੇ, ਕੁਛ ਨਹੀਂ ਕੀਤਾ। ਸਕੂਲਾਂ ਦਾ ਜਿਹੜਾ ਬੁਨਿਆਦੀ ਲੋੜਾਂ ਕੀ ਹੈ? ਸਕੂਲ ਦੇ ਵਿੱਚ ਬੁਨਿਆਦੀ ਲੋੜ ਇਹ ਹੈ ਕਿ ਉੱਥੇ ਕਲਾਸਰੂਮ ਵਧੀਆ ਹੋਣੇ ਚਾਹੀਦੇ ਆ, ਉੱਥੇ ਨੈੱਟ ਕੰਪਿਊਟਰ ਲੱਗੇ ਹੋਣੇ ਚਾਹੀਦੇ ਆ, ਉੱਥੇ ਫਰਨੀਚਰ ਚੰਗਾ ਹੋਣਾ ਚਾਹੀਦਾ, ਉੱਥੇ ਬੱਚਿਆਂ ਲਈ ਵਾਸ਼ਰੂਮ ਜਿਹੜੇ ਆ ਉਹ ਵਧੀਆ ਬਣਨੇ ਚਾਹੀਦੇ ਆ। ਹੁਣ ਯਾਰ ਇਹ ਜਿਹੜੇ ਬੰਦੇ ਆ, ਇਹਨਾਂ ਦੇ ਆਪਣੇ ਬੱਚੇ ਤਾਂ ਕਿਸੇ ਦਾ ਪੜ੍ਹਿਆ ਹੀ ਨਹੀਂ, ਇਹ ਤਾਂ ਸਰਕਾਰੀ ਸਕੂਲਾਂ 'ਚ ਜਾਂਦੇ ਹੀ ਨਹੀਂ, ਇਹ ਤਾਂ ਸਾਰਿਆਂ ਦੇ ਬੱਚੇ ਉਹ ਕਿਸੇ ਦੇ ਚੰਡੀਗੜ੍ਹ ਕਿਤੇ, ਕਿਸੇ ਦੇ ਕਿਤੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ।
ਸਾਹਮਣੇ ਦੇਖ।
ਇਹਨਾਂ ਨੂੰ ਕੋਈ ਮਤਲਬ ਜਿਹੜਾ ਪਤਾ ਨਹੀਂ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਗਰੀਬ ਬੱਚਿਆਂ ਦੀ ਕੀ ਸਮੱਸਿਆ ਹੈ। ਇਹ ਜਿਹੜਾ ਸਰ ਮਤਲਬ ਸਿੱਖਿਆ ਕ੍ਰਾਂਤੀ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਆ, ਇਹ ਉਹਨਾਂ ਲੋਕਾਂ ਲਈ ਆ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਤੇ ਸਾਰੇ ਪੰਜਾਬ ਨੂੰ ਪਤਾ ਕਿ ਸਰਕਾਰੀ ਸਕੂਲਾਂ 'ਚ ਕਿਹਨਾਂ ਦੇ ਬੱਚੇ ਪੜ੍ਹ ਰਹੇ ਆ, ਗਰੀਬ ਲੋਕਾਂ ਦੇ, ਚਾਹੇ ਕਿਸਾਨ ਨੇ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਵੀ ਆ, ਉਹਨਾਂ ਦੇ ਬੱਚੇ ਉੱਥੇ ਪੜ੍ਹਦੇ ਆ। ਉਹਨਾਂ ਨੂੰ ਸਰ ਹਰ ਚੀਜ਼ ਦੀ ਲੋੜ ਹੈ। ਉਹਨਾਂ ਨੂੰ ਚੰਗੇ ਰੂਮ ਚਾਹੀਦੇ ਆ, ਉਹਨਾਂ ਨੂੰ ਕੰਪਿਊਟਰ ਚਾਹੀਦਾ, ਚੰਗਾ ਫਰਨੀਚਰ ਚਾਹੀਦਾ, ਚੰਗੇ ਵਾਸ਼ਰੂਮ ਚਾਹੀਦੇ ਆ, ਇਹ ਸਭ ਚੰਗੇ ਕਿਚਨ ਚਾਹੀਦੇ ਉੱਥੇ। ਇਹਨਾਂ ਨੇ ਆਪ ਤੋਂ ਕੁਝ ਕੀਤਾ ਨਹੀਂ ਪਝੱਤਰ ਸਾਲਾਂ 'ਚ। ਜੇ ਹੁਣ ਅਸੀਂ ਕਰ ਰਹੇ ਹਾਂ ਤੇ ਟਿੱਪਣੀਆਂ ਕਰਦੇ ਆ, ਮੈਨੂੰ ਬੜਾ ਦੁੱਖ ਹੁੰਦਾ ਕਿ ਯਾਰ ਜੇ ਤੁਸੀਂ ਇਹ ਕੰਮ ਕੀਤੇ ਹੁੰਦੇ ਤੇ ਸਾਨੂੰ ਲੋੜ ਨਹੀਂ ਪੈਣੀ, ਇਹ ਵਿਕਾਸ ਦਾ ਹਿੱਸਾ। ਔਰ ਮੈਂ ਮਤਲਬ ਅਜਨਾਲੇ ਦੇ ਵਿੱਚ ਕੋਈ ਸਕੂਲ ਇੱਦਾਂ ਦਾ ਨਹੀਂ ਛੱਡਣਾ ਸਰ ਜਿੱਥੇ ਚੰਗੇ ਕਲਾਸਰੂਮ ਹੋਣ, ਜਿੱਥੇ ਕੰਪਿਊਟਰ ਲੱਗਾ ਹੋਵੇ, ਜਿੱਥੇ ਫਰਨੀਚਰ ਹੋਵੇ, ਜਿੱਥੇ ਵਧੀਆ ਵਾਸ਼ਰੂਮ ਹੋਣ, ਜਿੱਥੇ ਪੀਣ ਲਈ ਚੰਗਾ ਪਾਣੀ ਹੋਵੇ, ਜਿੱਥੇ ਛੋਟੇ ਬੱਚਿਆਂ ਦੇ ਸਰ ਖਾਣ ਲਈ ਚੰਗਾ ਖਾਣਾ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਮਤਲਬ ਆਪਣੇ ਸਕੂਲਾਂ ਦੇ ਵਿੱਚ ਸਾਰੇ ਪੰਜਾਬ 'ਚ ਹੀ ਹੋ ਜਾਣਾ, ਪਰ ਮੇਰਾ ਟੀਚਾ ਆਪਣਾ ਹਲਕਾ ਆ ajnala, ਇੱਥੇ ਕਰਨੀ ਆ। ਸੋ ਮੇਰੀ ਵਿਰੋਧੀਆਂ ਨੂੰ ਇਹ ਆ ਕਿ ਜਦ ਤੁਸੀਂ ਬਿਨਾਂ ਵਜ੍ਹਾ ਨਾਲ ਨੁਕਤੇ ਤੇ ਨੁਕਤਾਚੀਨੀ ਕਰਿਆ ਕਰੋ, ਕੋਈ ਕੰਮ ਕਰਕੇ ਦਿਖਾਓ। ਕੋਈ ਕੰਮ ਤੇ ਤੁਸੀਂ ਜਿਹੜੇ ਸਰ ਦੱਸੋ ਲੋਕਾਂ ਨੂੰ ਵੀ ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਕੀ ਕੀਤਾ। ਤੁਸੀਂ ਤਾਂ ਯਾਰ ਵਾਸ਼ਰੂਮ ਬਣਾ ਹੀ ਨਹੀਂ ਸਕੇ। ਜੇ ਅਸੀਂ ਬਣਾ ਰਹੇ ਹਾਂ ਤੇ ਤੁਸੀਂ ਉਹ 'ਤੇ ਟਿੱਪਣੀਆਂ ਕਰਦੇ ਹੋ, ਜੇ ਕਿਸੇ ਦੀ ਰਿਪੇਅਰ ਕਰਦੇ ਹੋ ਉਹ 'ਤੇ ਟਿੱਪਣੀਆਂ ਕਰਦੇ ਹੋ ਸਰ। ਇਸ ਕਰਕੇ ਇਹ ਜਿਹੜੀ ਮਤਲਬ ਸਿੱਖਿਆ ਕ੍ਰਾਂਤੀ ਚੱਲ ਰਹੀ ਪੰਜਾਬ ਦੇ ਵਿੱਚ, ਇਹਦੇ ਵਿੱਚ ਆਮ ਲੋਕ, ਗਰੀਬ ਲੋਕ ਜਿਹੜੇ ਆ ਸਰ, ਉਹਨਾਂ ਦੀ ਹਰ ਤਰ੍ਹਾਂ ਦੀ ਸਹੂਲਤ ਕਰਨ ਵਾਸਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ। ਅਸੀਂ ਸਾਰੇ ਐਮ ਐਲ ਏ, ਸਾਰੇ ਐਮ ਪੀ ਲਗਾਤਾਰ ਮਿਹਨਤ ਕਰ ਰਹੇ ਹਾਂ। ਉਹ ਮਿਹਨਤ ਦਾ ਸਿੱਟਾ ਤੁਹਾਨੂੰ ਰੋਜ਼ ਹੀ ਦਿਖਾਉਂਦੇ, ਅੱਗੇ ਵੀ ਦਿਖਾਇਆ, ਉਦੋਂ ਵੀ ਤੁਹਾਨੂੰ ਖੜਿਆ ਸੀ, ਕੱਲ੍ਹ ਪਰਸੋਂ ਫੇਰ ਤੁਹਾਨੂੰ ਨਾਲ ਖੜਾਂਗੇ ਵੀ ਆਹ ਦੇਖੋ ਕਿੱਦਾਂ ਦੇ ਕਲਾਸਰੂਮ ਬਣ ਗਏ ਆ, ਕਿੱਦਾਂ ਦੀਆਂ ਚੀਜ਼ਾਂ ਬਣ ਗਈਆਂ। ਸੋ ਸੋਸ਼ਲ ਮੀਡੀਆ 'ਤੇ ਬਹਿ ਕੇ ਟਿੱਪਣੀਆਂ ਕਰਨੀਆਂ ਉਹ ਬੜਾ ਸੌਖਾ ਕੰਮ ਹੈ, ਪਰ ਕੰਮ ਕਰਕੇ ਦਿਖਾਉਣਾ ਸਰ ਉਹ ਬਹੁਤ ਔਖਾ ਕੰਮ, ਉਹ ਇਹਨਾਂ ਕੋਲ ਹੋਇਆ ਨਹੀਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.